ਦੇ ਰਹੋ ਤੇ ਪੈਨੋ ਕੁਝ ਦਿਨਾਂ ਤੋਂ ਤੁਸੀਂ ਦੇਖ ਰਹੇ ਹੋ ਆਪਣੇ ਕਿਸਾਨ ਦਿੱਲੀ ਦੇ ਵਿੱਚ ਬੈਠੇ ਨੇ ਔਰ ਉਸ ਤੋਂ ਪਹਿਲਾਂ ਇੱਥੇ ਵੀ ਰੇਲਵੇ ਲਾਈਨਾਂ ਤੇ ਬੈਠੇ ਸੀ ਤੇ ਉਹ ਟ੍ਰੋਲ ਪਲਾਜ਼ਾਸ ਵਗੈਰਾ ਤੇ ਇੱਥੇ ਸੀ ਇਹ ਸਪਟੰਬਰ ਤੋਂ ਇਹ ਗੱਲ ਚੱਲੀ ਸੀ ਜਦੋਂ ਸੈਂਟਰ ਦੀ ਸਰਕਾਰ ਨੇ ਪਿੰਨ ਬਿੱਲ ਪਾਸ ਕੀਤੇ ਪਹਿਲੇ ਅਸੀਂ ਕੀਤੇ ਉਹ ਜਿਹੜੇ ਬਿੱਲ ਲਿਆ ਕੇ ਅਸੈਂਬਲੀ ਦੇ ਵਿੱਚ ਇਹਨਾਂ ਨੂੰ ਰੱਦ ਕੀਤਾ ਔਰ ਸਾਡੇ ਕੋਲ ਅਧਿਕਾਰ ਸੀ ਆਰਟੀਕਲ 254 2 ਦੇ ਅਧੀਨ ਅਸੀਂ ਆਪਣੇ ਬਿੱਲ ਪਾਸ ਕਰਦੇ ਲੋਕ ਪੁੱਛਦੇ ਨੇ ਕਿ ਤੁਸੀਂ ਕਿਵੇਂ ਪਾਸ ਕਰਦੇ ਹੋ ਕਿਉਂਕਿ ਇਹ ਕਾਨੂੰਨ ਹੈ ਇਹ ਕਨਸਟੀਟਿਊਸ਼ਨਲ ਪੋਜੀਸ਼ਨ ਹੈ ਕਿ ਆਪਾਂ ਇਹ ਇਹ ਬਿੱਲਾਂ ਨੂੰ ਅਸੀਂ ਰੱਦ ਕਰ ਸਕਦੇ ਹਾਂ ਪਹਿਲਾਂ ਵੀ ਹੋਇਆ ਸਮਾ ਬੀਜੇਪੀ ਦੀ ਸਰਕਾਰ ਨੇ ਜਦੋਂ ਸਾਡੀ ਸਰਕਾਰ ਦਿੱਲੀ ਦੇ ਵਿੱਚ ਸੀ ਗੁਜਰਾਤ ਦੇ ਵਿੱਚ ਉੱਥੇ ਕੋਈ ਬਿੱਲ ਉਹਨਾਂ ਨੇ ਸੈਂਟਰ ਨੇ ਬਿੱਲ ਪਾਸ ਕੀਤਾ ਸੀ ਇਹਨਾਂ ਨੂੰ ਪਸੰਦ ਨਹੀਂ ਆਇਆ ਤਾਂ ਉੱਥੋਂ ਉਹਨਾਂ ਨੇ ਆਪਣੇ 254 ਟੂ ਦੇ ਅਧੀਨ ਆਪਣਾ ਬਿੱਲ ਉੱਥੇ ਪਾਸ ਕਰਕੇ ਦਿੱਲੀ ਭੇਜਿਆ ਔਰ ਉਥੇ ਰਾਸ਼ਟਰਪਤੀ ਜੀ ਸੇ ਪ੍ਰਧਾਨ ਮੁੱਖ ਜੀ ਉਹਨਾਂ ਨੇ ਉਸ ਨੂੰ ਆਪਣੀ ਪਰਵਾਨਗੀ ਦਿੱਤੀ ਉਹ ਬਿਲ ਗੁਜਰਾਤ ਦਾ ਪਾਸ ਹੋ ਗਿਆ ਔਰ ਜਿਹੜਾ ਸੈਂਟਰਲ ਐਕਟ ਸੀ ਉਹ ਰੱਦ ਹੋ ਗਿਆ ਐਸੀ ਦੇ ਅਧੀਨ ਇਸੀ ਇਸੀ ਕਨਸਟੀਟਿਊਸ਼ਨ ਪੋਜੀਸ਼ਨ ਦੇ ਅਧੀਨ ਅਸੀਂ ਆਪਣੇ ਅਸੈਂਬਲੀ ਦੇ ਵਿੱਚ ਇਹ ਇਹ ਬਿਲ ਪਾਸ ਕੀਤੇ ਆਪਣੇ ਆਪਣੇ ਤੌਰ ਤੇ ਜੋ ਅਸੀਂ ਸਮਝਦੇ ਕਿ ਆਪ ਸਾਡੀ ਕਿਸਾਨੀ ਦੇ ਵਾਸਤੇ ਲੋੜ ਸੀ ਔਰ ਅਸੀਂ ਉਹ ਪੇਜਤਾ ਸੀ ਗਵਰਨਰ ਸਾਹਿਬ ਨੇ ਦਿੱਦੀ ਭੇਜਣਾ ਸੀ ਭੇਜਿਆ ਹਾਲੇ ਜਾਂ ਨਹੀਂ ਭੇਜਿਆ ਮੈਂ ਨਹੀਂ ਜਾਣਦਾ ਲੇਕਿਨ ਇਹਨਾਂ ਦੇ ਕੋਲ ਅਸੀਂ ਰਾਸ਼ਟਰਪਤੀ ਉੱਥੇ ਜਾ ਕੇ ਰਾਸ਼ਟਰਪਤੀ ਬਣ ਗਏ ਸਾਰੇ ਪਾਰਟੀ ਹਨ ਯੂਨੀਨਮਸਲੀ ਪਾਸ ਕੀਤਾ ਸੀ ਅਸੈਂਬਲੀ ਚ ਆਮ ਆਦਮੀ ਪਾਰਟੀ ਵਿੱਚ ਸੀ ਅਕਾਲੀ ਦਲ ਵਿੱਚ ਸੀ ਲੋਕ ਇਨਸਾਫ ਪਾਰਟੀ ਵਿੱਚ ਸੀ ਔਰ ਉਸ ਤੋਂ ਅਸੀਂ ਉੱਠ ਕੇ ਸਿੱਧੇ ਜਾ ਕੇ ਗਵਰਨਰ ਸਾਹਿਬ ਨੂੰ ਅਸੀਂ ਇਹ ਬਿਲ ਦੇ ਕੇ ਆਏ ਸਾਰੇ ਇਕੱਠੇ ਹੋ ਕੇ ਬਾਅਦ ਸਿਆਸਤ ਨੇ ਉਹਨਾਂ ਨੂੰ ਮੋੜ ਦੇ ਦਿੱਤੀ ਔਰ ਉਹਨਾਂ ਦੀ ਸੋਚ ਕੁਛ ਹੋਰ ਹੋ ਗਈ ਔਰ ਬੋਲਣ ਲੱਗੇ ਨੇ ਲੇਕ ਅਸੀਂ ਪਾਸ ਕੀਤਾ ਫਿਰ ਆਲ ਪਾਰਟੀ ਮੀਟਿੰਗ ਅਸੀਂ ਬੁਲਾਈ ਉਹਦੇ ਵਿੱਚ ਸਾਰੇ ਆਏ ਅਕਾਲੀ ਦਲ ਨਹੀਂ ਆਇਆ ਫਿਰ ਅਸੀਂ ਉਸ ਤੋਂ ਬਾਅਦ ਕਿਸਾਨਾਂ ਦੀ ਯੂਨੀయన్స్ ਨੂੰ ਉਹਨਾਂ ਨੂੰ ਉਹਨਾਂ ਨੂੰ ਸੱਦਿਆ ਉਹਨਾਂ ਨਾਲ ਗੱਲਬਾਤ ਕੀਤੀ ਸਾਰੇ ਉੱਥੇ ਪਹੁੰਚੇ ਅਸੀਂ ਉਹਨਾਂ ਨਾਲ ਦੇਖਿਆ ਕਿ ਕੀ ਕੀ ਉਹ ਚਾਹੁੰਦੇ ਨੇ ਕਿਵੇਂ ਚਾਹੁੰਦੇ ਨੇ ਤਾਂ ਕਿ ਸਰਕਾਰ ਨਾਲ ਇਹ ਗੱਲ ਟੇਕਅਪ ਕਰੀਏ ਤਾਂ ਕਿ ਤੁਸੀਂ ਇਹਨਾਂ ਨੂੰ ਅਤੇ ਜਿਹੜਾ ਉਹ ਬਿੱਲ ਹੈ ਉਹਦੇ ਵਿੱਚ ਸਾਡੇ ਪੰਜਾਬ ਦੇ ਬਿੱਲਾਂ ਨੂੰ ਤੁਸੀਂ ਮਨਜ਼ੂਰੀ ਦਿਓ ਕਿਉਂਕਿ ਕਿਸਾਨ ਚਾਹੁੰਦੇ ਸਾਰਾ ਪੰਜਾਬ ਚਾਹੁੰਦਾ ਸਾਰੀ ਕਿਸਾਨੀ ਚਾਹੁੰਦੀ ਹੈ ਐ ਅਸੀਂ ਇਹਦੀ ਸ਼ੁਰੂਆਤ ਇਸ ਤਰੀਕੇ ਨਾਲ ਹੋਈ ਔਰ ਵਾਹਿਗੁਰੂ ਦੀ ਕਿਰਪਾ ਨਾਲ ਅੱਜ ਕਿਸਾਨਾਂ ਨੇ ਇੱਥੇ 2 ਮਹੀਨੇ ਇੱਥੇ ਰੇਲਵੇ ਲਾਈਨਾਂ ਤੇ ਬੈਠੇ ਔਰ ਜਗ੍ਹਾ ਤੇ ਬੈਠੇ ਕਿਸੇ ਨੂੰ ਇੱਕ ਝੋਟ ਨਹੀਂ ਲੱਗੀ ਨਾ ਪੰਜਾਬ ਸਰਕਾਰ ਨੇ ਉਹਨਾਂ ਦੇ ਖਿਲਾਫ ਕੋਈ ਕਦਮ ਚੁੱਕਿਆ ਕਿਉਂ ਨਹੀਂ ਚੁੱਕਿਆ ਕਿਉਂਕਿ ਸਾਨੂੰ ਪਤਾ ਸੀ ਮੈਨੂੰ ਪਤਾ ਐਜ਼ ਅ ਕਿਸਾਨ ਔਰ ਉਹਨਾਂ ਸਾਰਿਆਂ ਨੂੰ ਪਤਾ ਸੀ ਕਿ ਕਿਸਾਨ ਦੇ ਦਿਲ ਦੇ ਵਿੱਚ ਕੀ ਹੈ ਇਹ ਸਾਡੇ ਕਿਸਾਨ ਹਿੰਮਤ ਕਰਕੇ ਠੰਡ ਦੇ ਵਿੱਚ ਗਰਮੀ ਦੇ ਵਿੱਚ ਦੇਸ਼ ਦੇ ਲਈ ਅਨਪਾਇਲਾ ਕਰਦੇ ਨੇ ਔਰ 1960 ਤੋਂ ਜਾ ਤੋ ਰੈਜ਼ੋਲੂ ਗ੍ਰੀਨ ਰੈਵੋਲੂਸ਼ਨ ਆਇਆ ਹੈ ਸਾਡੇ ਕਿਸਾਨੀ ਨੇ ਇਸ ਦੇਸ਼ ਨੂੰ ਬਚਾਇਆ ਔਰ ਅਸੀਂ ਅੱਜ ਵੀ ਕਹਿੰਦੇ ਆ ਕਿ ਅਗਰ ਪੰਜਾਬ ਦਾ ਕਿਸਾਨ ਇਹ ਨਾ ਕਰਦਾ ਤਾਂ ਇਸ ਦੇਸ਼ ਨੇ ਦੇ ਹਾਲਾਤ ਬਹੁਤ ਮਾੜੇ ਹੋ ਜਾਣਾ ਸੀ ਕਿ ਉਹ ਕਿ ਪੀ ਐਲ 480 ਇੱਕ ਟਾਈਮ ਬౌੰਡ ਅਗਰੀਮੈਂਟ ਸੀ ਅਮਰੀਕਨ ਅਲਸਲਾਵਾ ਸਿੰਘ ਚਲਦਾ ਸੀ ਕਿ ਤੋਂ ਆਂਦੇ ਆਬਾਦੀ ਵਧ ਰਹੀ ਹੈ ਔਰ ਇਹ ਸਿਰਫ ਪੰਜਾਬ 2% ਦੀ ਧਰਤੀ ਔਰ 2% ਦੀ ਹਿੰਦੁਸਤਾਨ ਦੇ ਲੋਕ ਔਰ ਅਸੀਂ 40% ਫੀਸ ਦੀ ਤੋਂ ਉੱਪਰ ਆਪਣੇ ਅੰਦਰ ਦੇ ਭੰਡਾਰ ਅਸੀਂ ਪਾ ਰਹੇ ਹਾਂ ਔਰ ਮੈਨੂੰ ਅਪ ਸੋਰਸ ਹੁੰਦਾ ਹੈ ਇੱਕ ਲੇਖ ਕਿ ਜਦੋਂ ਇਹ ਦੇਖ ਰਹੇ ਨੇ ਕਿ ਹੋਰ ਏਰੀਆ ਦੇ ਵਿੱਚ ਫਸਲਾਂ ਬਦਲਣ ਲੱਗੀਆਂ ਤੇ ਪੰਜਾਬ ਦੀ ਨਹੀਂ ਲੋੜ ਨਹੀਂ ਫਿਰ ਕਹਿੰਦੇ ਪੰਜਾਬ ਦੇ ਅਸੀਂ ਸਾਰੇ ਕਾਨੂੰਨ ਬਦਲ ਦਾਂਗੇ ਮੰਡੀ ਚੱਕ ਦਾਂਗੇ ਆਰਟੀਆ ਸਿਸਟਮ ਚੱਕ ਦਾਂਗੇ ਜਿਹੜਾ ਇੱਕ ਪਿਆਰ ਦਾ ਇੱਕ ਇੱਕ ਪਰਵਾਰਿਕ ਰਿਸ਼ਤਾ ਹੈ ਕਿਸਾਨ ਦੇ ਨਾਲ ਉਹਨੂੰ ਤੁਸੀਂ ਹਟਾ ਦਿਓ ਐਮਐਸਪੀ ਜਿਹੜੀ ਤੁਸੀਂ ਦਿੰਦੇ ਸੀ ਉਹ ਚੱਕ ਦਿਓ ਇਹ ਫਿਰ ਕੀ ਰਹਿ ਗਿਆ ਕਿਸ ਕਿਸਮ ਦਾ ਇਹ ਭਰੋਸਾ ਹੈ ਜਿਹੜਾ ਤੁਹਾਡੇ ਤੇ ਕੋਈ ਸੈਂਟਰ ਸਰਕਾਰਾਂ ਤੇ ਯਾਹੋਰ ਸਰਕਾਰਾਂ ਤੇ ਕੋਈ ਕਰ ਸਕਦਾ ਹੈ ਕਿ ਤੁਸੀਂ ਪੰਜਾਬ ਦੇ ਕਿਸਾਨੀ ਨਾਲ ਇੱਕ ਕਰੋ। ਔਰ ਇਹ ਅੱਜ ਮੇਰੇ ਕਿਸਾਨ ਕਰੋ ਉੱਠ ਕੇ ਜਦੋਂ ਇਹ ਗੱਲਬਾਤ ਚੱਲੀ ਸੀ ਦਿੱਲੀ ਦੇ ਵਿੱਚ ਉਹ ਦਿੱਲੀ ਉਹਨਾਂ ਨੇ ਆਪ ਕਹਿਆ 10 ਦਿਨ ਪਹਿਲਾਂ ਅਲਾਕਾਤਾ ਸੀ ਕਿ 26 ਤਾਈਨ ਉਸ ਜਮਾ ਕੇ ਦਿੱਲੀ। ਔਰ ਤੁਸੀਂ ਇਸ ਤੇ ਵਜਾਏ ਕਿ ਆਕੇ ਤੁਸੀਂ ਉਹਨਾਂ ਨੂੰ ਕਹੋ ਕਿ ਚੰਗਾ ਬੈਠੋ ਔਰ ਸਾਡੇ ਨਾਲ ਗੱਲਬਾਤ ਕਰੋ। ਇੱਥੇ ਰਸਤੇ ਜਾਂਦੇ ਜਾਂਦੇ ਇਹ ਭਾਜਪਾ ਸਰਕਾਰ ਨੇ ਆਪਣਾ ਕੱਟੜ ਦੀ ਸਰਕਾਰ ਨੇ ਵਾਟਰ ਕੈਨਨ ਛੱਡ ਦਿਓ ਜੀ ਉਹਦਾ ਤੇ ਟ੍ਰੀਅਰ ਗੈਸ ਛੱਡ ਦਿਓ ਜੀ ਮਾਰੋ ਕਟੋ ਬੁੱਢੇ ਬਜ਼ੁਰਗ ਬਜ਼ੁਰਗਾਂ ਨੂੰ ਡਾਂਗਾ ਦੇ ਨਾਲ ਤੁਸੀਂ ਕਿਹੋ ਜਿਹਾ ਤਰੀਕਾ ਹੁੰਦਾ ਹੈ ਸਰਕਾਰ ਚਲਾਉਣ ਦਾ ਔਰ ਅੱਜ ਫਿਰ ਉੱਥੇ ਜਾ ਕੇ ਤੁਸੀਂ ਦਿੱਲੀ ਦੇ ਵਿੱਚ ਹੁਣ ਗੱਲਬਾਤ ਕਰ ਲਿਓ ਮੰਨੋ ਇਹ ਨਾਲ ਦੀ ਗੱਲ ਇਹ ਗੱਲ ਪੂਰਾ ਪੰਜਾਬ ਇੱਕ ਪਾਸੇ ਖੜਾ ਹੈ ਔਰ ਅਸੀਂ ਉਹਨਾਂ ਦੇ ਵਾਸਤੇ ਅਸੀਂ ਮੈਂ ਹੁਣ ਕਹਿ ਕੇ ਆਇਆ ਕੱਲ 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 ਮੇਰੀ ਮੁਲਾਕਾਤ ਹੋਈ ਸੀ ਹੋਮਿੰਸ ਦੇ ਸਾਥ ਨਾਲ ਮੈਂ ਉਹਨਾਂ ਨੂੰ ਕਿਹਾ ਕਿ ਜਿਹੜੇ ਸਾਡੇ ਜਿਹੜੇ ਬਿੱਲ ਨੇ ਉਹਦੇ ਵਿੱਚ ਉਸ ਬਿੱਲਾਂ ਦਾ ਨਿਚੋੜ ਪੰਜਾਬ ਦਾ ਭਵਿੱਖ ਹੈ ਔਰ ਤੁਸੀਂ ਮੈਂ ਆਸ ਕਰਦਾ ਕਿ ਤੁਸੀਂ ਇਸ ਇਸ ਜਿਹੜਾ ਇਹਨਾਂ ਦੇ ਬਿੱਲ ਨੇ ਤੁਸੀਂ ਪਾਸ ਕਰੋ ਔਰ ਇਹ ਮੈਨੂੰ ਅੱਜ ਮੈਂ ਆਸ ਕਰਦਾ ਕਿ ਪੂਰਾ ਦੁਨੀਆ ਦੀ ਹਮਦਰਦੀ ਸਾਡੇ ਨਾਲ ਹੈ ਬਾਹਰ ਦੇ ਮੁਲਕਾਂ ਤੋਂ ਵੀ ਲੋਕ ਆਪਣਾ ਸੰਦੇਸ਼ ਪੇਜ ਰਿਨੇ ਹੋਰ ਤੇ ਪੰਜਾਬ ਹਿੰਦੁਸਤਾਨ ਦੇ ਵਿੱਚ ਸਾਰਾ ਔਰ ਸਾਰਾ ਪੰਜਾਬ ਤਲਿਆ ਹੋਇਆ ਅੱਜ ਮੈਂ ਦੇਖ ਰਿਹਾ ਬਠਿੰਡੇ ਚ ਕੋਈ ਤਿਆਰ ਹੋ ਰਿਹਾ ਉਹ ਤਾਂ ਜਾਣ ਨੂੰ ਮਲੇਰ ਕੋਟਲੇ ਦੇ ਵਿੱਚ ਪਿੰਨੀਆਂ ਬਣਾਈ ਜਾ ਰਹੇ ਨੇ ਉਧਰ ਭੇਜਣ ਵਾਸਤੇ ਇਹ ਸਾਰਾ ਕਿਉਂ ਹੈ ਕਿਉਂਕਿ ਹਮਦਰਦੀ ਸਾਰਿਆਂ ਦੀ ਆਪਣੇ ਕਿਸਾਨੀ ਦੇ ਨਾਲ ਹੈ ਤਾਂ ਮੈਂ ਆਸ ਕਰਦਾ ਕਿ ਇਹ ਤੁਜੋ ਪਰ ਜਿਹੜੇ ਇਹ ਲੋਕ ਕਹਿੰਦੇ ਨੇ ਇਹ ਅਕਾਲੀ ਦਲ ਵਾਲੇ ਉਹ ਕੱਲੋ ਬੀਬੀ ਸਿਮਰਤ ਕੌਰ ਬੋਲੀ ਸੀ ਟੈਲੀਵਿਜ਼ਨ ਦੇ ਉੱਪਰ ਉਹਨੂੰ ਪਤਾ ਹੈ ਨਹੀਂ ਕੁਝ ਆਪ ਉਹ ਸਰਕਾਰ ਦੇ ਵਿੱਚ ਰਹਿ ਕੇ ਕੈਬਨਿਟ ਦੇ ਵਿੱਚ ਬੈ ਕੇ ਜੋ ਕਾਉਂਸਲਰ ਮਿਨਿਸਟਰ ਦੀ ਦਿੱਲੀ ਦੇ ਵਿੱਚ ਇਹ ਆਰਡੀਨੈਂਸ ਆਇਆ ਆਰਡੀਨੈਂਸ ਪਾਸ ਕੀਤਾ ਔਰ ਉਹਨਾਂ ਕਹਿੰਦੇ ਨੇ ਸਾਨੂੰ ਪਤਾ ਹੀ ਨਹੀਂ ਸੀ ਤੁਹਾਨੂੰ ਪਤਾ ਨਹੀਂ ਸੀ ਕਿ ਆਰਡੀਨੈਂਸ ਆ ਰਿਹਾ ਔਰ ਤੁਹਾਨੂੰ ਇਹ ਨਹੀਂ ਪਤਾ ਸੰਵਿਧਾਨ ਦੇ ਵਿੱਚ ਕੀ ਹੁੰਦਾ ਹੈ ਕਿ ਇੱਕ ਵਾਰ ਆਰਡੀਨੈਂਸ ਪਾਸ ਹੋ ਜੇ ਫਿਰ ਉਹ ਆਰਡੀਨੈਂਸ ਜਾਂਦਾ ਹੈ ਪਾਰਲੀਮੈਂਟ ਜੈਸੇ ਹੀ ਪਾਰਲੀਮੈਂਟ ਬੈਹਦੀ ਹੈ ਪਹਿਲੇ ਸੈਸ਼ਨ ਦੇ ਵਿੱਚ ਹੀ ਉੱਥੇ ਪਾਸ ਹੁੰਦਾ ਹੈ ਔਰ ਬਿਲ ਬਣਦਾ ਹੈ ਔਰ ਐਕਟ ਬਣਦਾ ਹੈ ਉੱਥੇ ਐਕਟ ਬਣ ਗਿਆ ਔਰ ਉਹਨਾਂ ਕਹਿੰਦੇ ਆ ਸਰ ਮੈਨੂੰ ਤਾਂ ਪਤਾ ਹੀ ਨਹੀਂ ਸੀ ਤੁਸੀਂ ਹਣ ਪੜੋ ਕੋਈ ਕਿ ਤੁਹਾਨੂੰ ਪਤਾ ਨਹੀਂ ਕਿ ਉੱਥੇ ਕੀ ਹੋ ਰਿਹਾ ਹੈ ਕੀ ਨਹੀਂ ਹੋ ਰਿਹਾ ਔਰ ਦੂਜੇ ਇੱਥੇ ਭਗਵੰਤ ਮਾਨ ਔਰ ਔਰ ਦੂਜੇ ਉਹਨਾਂ ਦੇ ਔਰ ਕੇਜਰੀਵਾਲ ਕੇਜਰੀਵਾਲ ਤਾਂ ਹੁਈ ਪਤਾ ਨਹੀਂ ਪਹਿਲਾਂ ਤਾਂ ਕੇਜਰੀਵਾਲ ਮੈਨੂੰ ਸੰਗਾਏ ਹੁਣ ਗੱਲ ਕੁਝ ਹੋਰ ਕਰ ਰਿਹਾ ਹੈ ਲੇਕਿਨ ਕੇਜਰੀਵਾਲ ਜਿਹੜੇ ਇਹ ਤਿੰਨ ਬਿੱਲ ਪਾਸ ਕੀਤੇ ਨੇ ਪਾਰਲੀਮੈਂਟ ਦੇ ਵਿੱਚ ਉਹਨਾਂ ਨੇ ਮਨਜ਼ੂਰੀ ਕਿਉਂ ਦਿੱਤੀ ਇਹਨੇ ਇੱਕ ਬਿੱਲ ਨੂੰ ਉਹਨੇ ਮਨਜ਼ੂਰੀ ਦਿੱਤੀ ਹੋਈ ਹੈ ਨੰਬਰ 1 ਦੂਸਰਾ ਮੈਂ ਪੁੱਛਣਾ ਚਾਹੁੰਦਾ ਹੈ ਕਿ ਜਦ ਸਾਰੇ ਸੂਬੇ ਰਾਜਸਥਾਨ ਛਤਿਸਗੜ ਪੰਜਾਬ ਅਸੀਂ ਸਾਰਿਆਂ ਨੇ ਇਸ ਨੂੰ ਰੱਦ ਕਰਤਾ ਸੀ ਤੂੰ ਕਿਉਂ ਨਹੀਂ ਰੱਦ ਤੂੰ ਅਸੈਂਬਲੀ ਬੁਲਾ ਕੇ ਤੂੰ ਕਿਉਂ ਨਹੀਂ ਰੱਦ ਕੀਤਾ ਉੱਥੇ ਤੇਰੇ ਪਿੰਡ ਨਹੀਂ ਐ ਦਿੱਲੀ ਦੇ ਵਿੱਚ ਕਿੰਨੇ ਪਿੰਡ ਨੇ ਦਿੱਲੀ ਦੇ ਸਾਰੇ ਆਲੇ-ਦਾਲੇ ਸਾਰੇ ਉੱਥੇ ਲੋਕ ਉੱਥੇ ਕਿਸਾਨੀ ਕਰਦੇ ਨੇ ਤੁਸੀਂ ਉਹਦੇ ਬਾਰੇ ਸੋਚਣਾ ਹੀ ਕੋਈ ਚੋ ਤਾਂ ਇੱਥੇ ਇੱਥੇ ਮੈਨੂੰ ਇੱਥੇ ਗੱਲਾਂ ਕਰਦੇ ਐ ਬੜਾ ਚਲਾਕ ਚੁਸਤ ਰਿਹਾ ਆਦਮੀ ਐ ਔਰ ਇਹ ਜਿਹੜਾ ਇਹ ਨੂੰ ਇਹ ਨੂੰ ਪਤਾ ਐ ਇਹ ਹੁਣ ਕੋਸ਼ਿਸ਼ ਕਰ ਰਿਹਾ ਕਿਸੇ ਹੱਲ ਕੱਢਣ ਨੂੰ ਕੱਲ ਮੈਂ ਗਿਆ ਉਹ ਮਿਨਿਸਟਰ ਨੂੰ ਮਿਲਣ ਔਰ ਉਹ ਕਹਿੰਦੇ ਨੇ ਜੀ हां इन जेडे किसान बैठे ने उथे नेशनल सिक्योरिटी दा खतरा किने कहया तन्नू मैं कहया कि मैं नु समझदा कुछ ओ मिस्टर नाल गल करदे ऐसे अल्लाह करनीया ਝੂਠ ਬੋਲਨਾ ਇਹ ਤੇ ਆਦਤ ਬਣ ਗਈ ਤੇਨੂੰ और मैं मैं ਦੱਸਣਾ ਚਾਹੁੰਨਾ ਹੈ ਕਿ ਜਿੱਥੇ ਤਾਂ ਮੇਰਾ ਉਥੇ ਗੱਲ ਸੀ ਮੈਂ ਉਹਨਾਂ ਨੂੰ ਮੇਰਾ ਕੰਮ ਹੈ ਉਥੇ ਜਾ ਕੇ ਉਹਨਾਂ ਨੂੰ ਦੱਸਣਾ ਕਿ ਤੁਸੀਂ ਪੰਜਾਬ ਦੇ ਕਾਨੂੰਨ ਮਨਜ਼ੂਰੀ ਦਿਵਾਓ ਉਹ ਇੱਕ ਕੰਮ ਹੈ ਦੂਸਰਾ ਕਿਉਂਕਿ ਉਹ ਹੋਮ ਮਿਨਿਸਟਰ ਨੇ ਮੈਂ ਵੀ ਹੋਮ ਮਿਨਿਸਟਰ ਹਾਂ ਕਈ ਇੱਥੇ ਮਸਲੇ ਨੇ ਅਸੀਂ ਇੱਕ ਗਵਾਂਡੀ ਮੁਲਕ ਸਾਡਾ ਹਰ ਵੇਲੇ ਛੇੜਛਾੜ ਕਰਦਾ ਹੈ ਮੇਰੀ ਡਿਊਟੀ ਇਹ ਵੀ ਬਣਦੀ ਹੈ ਕਿ ਜੋ ਕੋਈ ਨੈਸ਼ਨਲ ਇੰਟਰਸਟ ਸੈਕੂਰਿਟੀ ਦਾ ਮਸਲਾ ਹੈ ਉਹ ਵੀ ਮੈਂ ਉਹਨਾਂ ਦੇ ਸਾਹਮਣੇ ਰੱਖਾਂ ਉਹ ਵੀ ਮੈਂ ਗੱਲ ਕੀਤੀ ਔਰ ਮੈਂ ਐਗਰੀਕਲਚਰ ਮਿਨਿਸਟਰ ਹਾਂ ਤਾਂ ਮੈਂ ਖੇਤੀ ਦੀ ਗੱਲ ਕੀਤੀ ਔਰ ਮੈਂ ਹੋਮ ਮਿਨਿਸਟਰ ਹਾਂ ਔਰ ਮੈਂ ਹੋਮ ਦੀ ਸੈਕਿਉਰਿਟੀ ਦੀ ਵੀ ਗੱਲ ਕੀਤੀ ਮੇਰੀ ਡਿਊਟੀ ਬਣਦੀ ਹੈ ਔਰ ਇਹ ਇਹ ਕਹਿ ਰਹੀ ਹੈ ਹਰਸਿੰਦਰ ਕੌਰ ਬਾਦਲ ਕਿ ਅਮਰਿੰਦਰ ਸਿੰਘ ਈਡੀ ਕਰਕੇ ਉੱਥੇ ਗਿਆ ਹੋਇਆ ਹੈ ਉਹ ਬਈ 13 ਸਾਲ ਤੇਰੇ ਈਡੀ ਕਰਕੇ ਤਾਂ ਮੈਂ ਅਦਾਲਤਾਂ ਚ ਰਿਹਾ ਇਹ ਨਹੀਂ ਇਹ ਬਾਦਲਾ ਨਹੀਂ ਮੇਰੇ ਤੇ ਕਿਤੇ ਜਿਹੜੇ ਮੁਕਦਮੇ ਔਰ ਕੇਸ ਕੀਤੇ ਸੇ ਤਾਂ ਮੈਨੂੰ ਨਾ ਸਮਝਾ ਈਡੀ ਓਡੀ ਦਾ ਮੈਨੂੰ ਈਡੀ ਓਡੀ ਦਾ ਕੋਈ ਫਰਕ ਨਹੀਂ ਆ ਜਿੰਨੇ ਮਰਜ਼ੀ ਲੱਗੇ ਰਹਿਣ 13 ਸਾਲ ਪਹਿਲਾਂ ਲੱਗੇ ਤੇ 13 ਸਾਲ ਹੁਣ ਲੱਗ ਜਾਣਗੇ ਵਿੱਚ ਆਈ ਐਮ ਨਾਟ ਇਨ ਦ ਲੀਸਟ ਬਿਟ ਇੰਟਰਸਟਿਡ ਐਂਡ ਤੁਸੀਂ ਇਹ ਝੂਠ ਹੋਣਾ ਇੱਕ ਬੰਦ ਕਰੋ ਲੋਕ ਦੁਖੀ ਹੋਗੇ ਛੁੱਟ ਤੋਂ ਰੋਤਾ ਟੀਲੀਵੀਜ਼ਨ ਚੱਲਦੇ ਨੇ ਲੋਕ ਰੋਜ਼ ਤੁਹਾਡੇ ਐਸ ਐਮ ਐਸਸ ਆ ਰਹੇ ਨੇ ਹੋਰ ਚੀਜ਼ਾਂ ਆ ਰਹੇ ਨੇ ਸਾਰੀ ਦੁਨੀਆ ਨੂੰ ਪਤਾ ਤੁਸੀਂ ਉਹ ਨਹੀਂ ਗੱਲ ਨਹੀਂ ਕਰ ਸਕਦੇ ਜਿਹੜੇ ਅੱਜ ਤੋਂ ਤੁਸੀਂ 30 ਸਾਲ ਪਹਿਲਾਂ ਕਰਦੇ ਸੀ ਹੁਣ ਤਾਂ ਕੱਲੇ ਕੱਲੇ ਨੂੰ ਕੱਲੇ ਕੱਲੇ ਬੱਚੇ ਨੂੰ ਪਤਾ ਹੈ ਟੈਲੀਫੋਨ ਚੱਕੀ ਫਿਰਦਾ ਹੈ ਉਹਨੂੰ ਦੇਖਦੇ ਨੇ ਕਿ ਵਿੱਚ ਲਿਖਿਆ ਕੀ ਹੈ ਔਰ ਆ ਜਿਹੜੇ ਕੇਜਰੀ ਹੈ ਇਹਨੂੰ ਤਾਂ ਬਸ ਆਦਤ ਹੀ ਹੈ ਝੂਠ ਬੋਲਣ ਦੀ ਇਹਨੂੰ ਔਰ ਉਹ ਖੱਟਰ ਨੂੰ ਲੋਕਾਂ ਨੂੰ ਕੁੱਟਣ ਦੀ ਇਹਨੂੰ ਝੂਠ ਬੋਲਣ ਦੀ ਔਰ ਇਹ ਕਾਲੀਦਾਲ ਦੀ ਹੈ ਜਿਹੜੀ ਬੀਬੀ ਹੈ ਇਹ ਤਾਂ ਪਤਾ ਨਹੀਂ ਇੱਕ ਇਹਨੇ ਇੱਕ ਕਿਸਮ ਦਾ ਇਥੇ ਪੜ੍ਹਾਈ ਹੋਈ ਹੈ ਜੀ ਔਰ ਕਿੱਥੇ ਪੜ੍ਹੀ ਹੈ ਰੱਬ ਜਾਣਦਾ ਹੈ ਲੇਕਿਨ ਇਹ ਵੀ ਉਹ ਹੀ ਜੀ ਹੋਇਆ ਹੈ ਤਿੰਨੋਂ ਹੀ ਇਹਦੇ ਕਿਸਮ ਦੇ ਬੰਦੇ ਸਾਡੇ ਸਾਨੂੰ ਟੱਕਰੇ ਨੇ ਇੱਥੇ ਲੇਕਿਨ ਹੈਰਾਨੀ ਮੈਨੂੰ ਇਸ ਗੱਲ ਦੀ ਹੈ ਕਿ ਪ੍ਰਕਾਸ਼ ਸਿੰਘ ਬਾਦਲ ਸਾਰੀ ਉਮਰ ਕਾਲੀ ਦਾਲ ਦੇ ਵਿੱਚ ਰਵੇ ਔਰ ਜਦੋਂ ਇਹ ਫਾਰਮਰ ਦਾ ਕਾਨੂੰਨ ਦਾ ਬਿਲ ਆਵੇ ਪੰਜਾਬ ਦੀ ਅਸੈਂਬਲੀ ਦੇ ਵਿੱਚ ਤੁਸੀਂ ਬਾਇਕਾਟ ਕਰੋ ਤੁਸੀਂ ਜਾਓ ਨਾ ਉੱਥੇ ਸਾਡਾ ਸਾਥ ਤਾਂ ਦਿਓ ਉੱਥੇ ਜਦੋਂ ਆਲ ਪਾਰਟੀ ਮੀਟਿੰਗ ਆ ਸਦੀਆ ਇਹਦੀ ਪਾਰਟੀ ਉਹਦੇ ਵਿੱਚ ਸ਼ਾਮਲ ਨਹੀਂ ਹੁੰਦੀ ਜਾਂ ਜਦ ਸ਼ਾ ਪਹਿਲੀ ਵਾਰ ਸ਼ਾਮਲ ਹੋਏ ਸੀ ਦੂਜੀ ਵਾਰ ਨਹੀਂ ਹੋਏ ਔਰ ਪਹਿਲੀ ਵਾਰ ਜਦ ਸ਼ਾਮਲ ਹੋਏ ਸੀ ਗੱਲਾਂ ਕੁਝ ਹੋਰ ਕਰ ਰਹੇ ਸੀ ਔਰ ਫਿਰ ਉਹਨਾਂ ਦੀ ਨੂੰ ਉਹ ਜਾ ਕੇ ਹੋਰ ਉੜਪੜਾ ਗੱਲਾਂ ਟੈਲੀਫੋਨ ਔਰ ਟੈਲੀਵਿਜ਼ਨ ਦੇ ਉੱਪਰ ਕਰਦੀ ਹੈ ਬਿਲਕੁਲ ਗਲਤ ਆਪ ਮੈਂਬਰ ਬਣ ਕੇ ਉਸ ਕੈਬਨਿਟ ਤੇ ਕਾਉਂਸਲ ਆਫ ਮਿਨਿਸਟਰ ਦੇ ਉਸਨੇ ਆਪ ਪਾਸ ਕੀਤਾ ਔਰ ਪ੍ਰਕਾਸ਼ ਸਿੰਘ ਬਾਦਰ ਨੂੰ ਪਤਾ ਹੀ ਨਹੀਂ ਕਿ ਉਹਦੀ ਨੂੰ ਇਹ ਕਰ ਰਹੀ ਹੈ ਉਹਦੀ ਪਾਰਟੀ ਅਥੇ ਇਹ ਕਰ ਰਹੀ ਹੈ ਉਤੇ ਪਾਰਟੀ ਅਸੈਂਬਲੀ ਨੇ ਸਪੋਰਟ ਕਰੀ ਕਿਸ ਕਿਸਮ ਦੀ ਲੀਡਰਸ਼ਿਪ ਹੈ ਅੱਜ ਇਹ ਦੇਨੇ ਹੁਣ ਇਹਨਾਂ ਨੇ ਆਪਣੇ ਪਦਮ ਵਿਭੂਸ਼ਣ ਆਪਣਾ ਮੋਰਟਾਕ ਪ੍ਰੈਜ਼ੀਡੈਂਟ ਨੂੰ ਉਹਨਾਂ ਨਾਲ ਉਹਨਾਂ ਨਾਲ ਕੀ ਹੋਇਆ ਪਦਮ ਵਿਭੂਸ਼ਣ ਅਗਰ ਪਨਪਦਾ ਨਹੀਂ ਇਹਨੂੰ ਦਿੱਤਾ ਕਿ ਨਹੀਂ ਐਸਾ ਮੈਂ ਤੁਹਾਨੂੰ ਹੀ ਗੱਲ ਦੱਸਣਾ ਹੈ ਕਿ 1953 ਦੀ ਲੜਾਈ ਚ ਜੰਗ ਕਿਨੇ ਜਿੱਤਿਆ ਸੀ ਪਾਕਿਸਤਾਨ ਦੇ ਖਿਲਾਫ ਜਨਰਲ ਹਰ ਬਖਸ਼ੀ ਨੇ ਉਹਨਾਂ ਨੂੰ ਪਦਮ ਵਿਭੂਸ਼ਣ ਮਿਲਿਆ ਸੀ ਇਸ ਨੂੰ ਕਿਹੜੇ ਜੰਗ ਤੇ ਪਦਮ ਵਿਭੂਸ਼ਣ ਔਰ ਹੁਣ ਆਪਾਂ ਪਦਮ ਵਿਭੂਸ਼ਣ ਗਾ ਮੋੜ ਕੇ ਕਹਿੰਦਾ ਬਹਿ ਗਿਆ ਮੈਂ ਕਿ ਜੀ ਮੈਂ ਬਹੁਤ ਕੁਰਬਾਨੀ ਕੀਤੀ ਹੈ ਕੌਮ ਵਾਸਤੇ ਇਹ ਡਰਾਮੇਬਾਜ਼ੀ ਇਹ ਚਲਦੀ ਸੀ ਹਦੋਂ 40 ਸਾਲ ਪਹਿਨਾ ਤੁਸੀਂ ਜਦ ਕਿਸੇ ਪਿੰਡ ਦੇ ਵਿੱਚ ਖੜ ਕੇ ਉੱਥੇ ਪਿੰਡ ਦੇ ਉੱਪਰ ਆ ਕਿਸੇ ਕਿਸੇ ਥਾਈ ਦੇ ਉੱਪਰ ਤੁਸੀਂ ਆਪਣੀ ਸਪੀਚ ਕਰਦੇ ਸੀ ਪਰ ਹੁਣ ਤਾਂ ਸਾਰੀ ਦੁਨੀਆ ਨੂੰ ਸਭ ਕੁਝ ਪਤਾ ਹੈ ਸੋ ਇਹ ਡਰਾਮੇਬਾਜ਼ੀ ਖੱਟੇ ਨਾਲੇ ਅਕਾਲੀ ਦਲ ਛੱਡੇ ਨਾਲੇ ਆਪ ਛੱਡੇ ਔਰ ਆ ਕੇ ਪੰਜਾਬ ਦਾ ਔਰ ਪੰਜਾਬ ਦਾ ਕਿਸਾਨ ਜਿਹੜਾ ਬੈਠਾ ਹੈ ਉਹਨਾਂ ਦਾ ਸਾਥ ਦਿਓ ਤਾਂ ਅਸੀਂ ਤਗੜੇ ਬੈਠੇ ਆਂ ਪੰਜਾਬ ਕਾਂਗਰਸ ਡਟ ਕੇ ਆਪਣੇ ਕਿਸਾਨਾਂ ਦੇ ਨਾਲ ਖੜੀ ਹੈ ਔਰ ਤੁਸੀਂ ਕੋਈ ਮੀਟਿੰਗ ਦੀ ਗਲਤ ਗੱਲ ਨਾ ਕਰੋ ਜੋ ਅਸਲੀਅਤ ਹੈ ਉਹ ਦੱਸੋ ਔਰ ਇਹ ਤੁਸੀਂ ਕਹਾਣੀਆਂ ਬਣਾਉਣ ਦੀ ਕੋਸ਼ਿਸ਼ ਕਰਦੇ ਹੋ ਨਾ ਇਹ ਬਿਲਕੁਲ ਇੱਕ ਨਾ ਇੱਕ ਦਿਨ ਤੁਹਾਨੂੰ ਭੁਗਤਣਾ ਪਊ ਲੋਕ ਜਾਣਦੇ ਨੇ ਤੁਹਾਨੂੰ ਚੰਗੀ ਤਰ੍ਹਾਂ ਮੈਂ ਇਹ ਤੁਹਾਨੂੰ ਅੱਜ ਦੱਸਣਾ ਚਾਹੁੰਦਾ ਸੀ ਕਿਉਂਕਿ ਮੈਂ ਅੱਜ ਅਖਬਾਰਾਂ ਦੇਖਿਆ ਕੁਝ ਔਰ ਕੁਝ ਜਿਹੜੇ ਇਹਨਾਂ ਨੇ ਕੁਝ ਬਿਆਨ ਬਹੁਤ ਦਿੱਤੇ ਨੇ ਔਰ ਮੈਂ ਸਮਝਦਾ ਕਿ ਕੱਲੇ-ਕੱਲੇ ਨੂੰ ਮੈਂ ਹਰ ਵੇਲੇ ਜਦੋਂ ਮੈਂ ਬੋਲਦਾ ਪੰਜਾਬ ਨੂੰ ਮੈਂ ਦਿਲ ਤੋਂ ਬੋਲਦਾ ਮੈਂ ਆਪਣੀ ਦਿਲ ਦੀ ਗੱਲ ਕਰਦਾ ਹਾਂ ਅਤੇ ਮੈਂ ਆਖ ਕਰਦਾ ਹਾਂ ਕਿ ਤੁਸੀਂ ਮੇਰੀ ਗੱਲ ਨੂੰ ਮੰਨੋਗੇ ਅਤੇ ਇਹ ਜਿਹੜੇ ਲੋਕ ਹੈ ਜਿਹ ਬੋਲੀ ਜਾਂਦੇ ਨੇ ਉਹਨਾਂ ਨੂੰ ਚੰਗਾ ਤਰੀਕਾ ਇਹ ਹੁੰਦਾ ਹੈ ਕਿ ਬਸ ਉਹਨਾਂ ਦੀ ਪਿੱਠ ਮੋੜ ਲੋ ਜ ਆਉਂਦੇ ਨਹੀਂ ਆਪ ਹੀ ਪਤਾ ਲੱਗ ਜੂਗਾ ਇਹਨਾਂ ਨੂੰ ਕਿ ਕਿੱਥੇ ਖੜੇ ਨੇ ਬਹੁਤ ਸਾਰੇ ਮੇਰੇ ਵੀਰਾਂ ਨੂੰ ਪਰਹਣਾ ਨੂੰ ਮੇਰਾ ਮੇਰਾ ਪਿਆਰ ਸਤਿਕਾਰ ਵਾਈਸ ਜੀ ਕਾ ਖਾਨ ਸਾਹਿਬ ਵਾਈਸ ਜੀ ਕੀ ਫਤਿਹ